ਜਾਚਕ ਜਨ ਜਾਚੈ ਪ੍ਰਭ ਦਾਨ, ਕਰ ਕਿਰਪਾ ਦੇਵੋ ਹਰਿ ਨਾਮ। ਸਾਧ ਜਨਾ ਕੀ ਮੰਗੋ ਧੂਰ, ਪਾਰ ਬ੍ਰਹਮ ਮੇਰੀ ਸਰਧਾ ਪੂਰ। ਸਦਾ ਸਦਾ ਪ੍ਰਭ ਕੇ ਗੁਣ ਗਾਵੋ, ਸਾਸ ਸਾਸ ਪ੍ਰਭ ਤੁਮਹਿ ਧਿਆਵੋ। ਚਰਨ ਕਮਲ ਸਿਉ ਲਾਗੈ ਪ੍ਰੀਤ, ਭਗਤ ਕਰੋ ਪ੍ਰਭ ਕੀ ਨਿਤ ਨੀਤ। ਏਕ ਓਟ ਏਕੋ ਆਧਾਰ, ਨਾਨਕ ਮੰਗੈ ਨਾਮ ਪ੍ਰਭ ਸਾਰ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਜੀ ਵਿਸਮਾਦ ਭੇਦ। ਵਿਸਮਾਦ ਰੂਪ ਵਿਸਮਾਦ ਰੰਗ, ਵਿਸਮਾਦ ਨਾਂਗੇ ਫਿਰਹਿ ਜੰਤ। ਵਿਸਮਾਦ ਪੌਣ ਵਿਸਮਾਦ ਪਾਣੀ, ਵਿਸਮਾਦ ਅਗਨੀ ਖੇਡੈ ਵਿਡਾਣੀ। ਵਿਸਮਾਦ ਧਰਤੀ ਵਿਸਮਾਦ ਖਾਣੀ, ਵਿਸਮਾਦ ਸਾਦ ਲਗੈ ਪ੍ਰਾਣੀ। ਵਿਸਮਾਦ ਸੰਜੋਗ ਵਿਸਮਾਦ ਵਿਜੋਗ, ਵਿਸਮਾਦ ਭੁਖ ਵਿਸਮਾਦ ਭੋਗ। ਵਿਸਮਾਦ ਸਿਫਤ ਵਿਸਮਾਦ ਸਾਲਾਹ, ਵਿਸਮਾਦ ਓਜੜ ਵਿਸਮਾਦ ਰਾਹ। ਵਿਸਮਾਦ ਨੇੜੇ ਵਿਸਮਾਦ ਦੂਰ, ਵਿਸਮਾਦ ਦੇਖੈ ਹਾਜ਼ਰਾ ਹਜ਼ੂਰਾ। ਵੇਖ ਵਿਡਾਣ ਰਹਿਆ ਵਿਸਮਾਦ, ਨਾਨਕ ਬੋਝਣ ਪੂਰੇ ਭਾਗ। ਧੰਨ waheguru. ਪਰਮ ਸਨਮਾਨਯੋਗ ਗੁਰੂ ਕੇ ਸਾਜੀ ਨਿਵਾਜੀ ਗੁਰ ਚਰਨਾਂ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਪ ਵੱਡ ਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗਦੇ ਹੋਏ ਸਤਿਗੁਰ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸਤਿਗੁਰ ਜੀ ਕਿਰਪਾ ਕਰਦੇ ਹਨ ਕੇਵਲ ਉਹਨਾਂ ਤੇ ਜਿਹੜੇ ਉਹਨਾਂ ਦੇ ਹੁਕਮ ਦੇ ਵਿੱਚ ਹਨ। ਆਪ ਗਵਾਈਐ ਤਾਂ ਸ਼ਹੁ ਪਾਈਐ, ਔਰ ਕੈਸੀ ਚਤੁਰਾਈ। ਜਿਹੜਾ ਆਪਾ ਭਾਵ ਤਿਆਗ ਕਰਕੇ ਸ਼ਰਨ ਦੇ ਵਿੱਚ ਆ ਜਾਂਦਾ ਹੈ ਤੇ ਸਤਿਗੁਰ ਮੇਰੇ ਮਾਲਕ ਉਸ ਨੂੰ ਗਲ ਦੇ ਨਾਲ ਲਾ ਲੈਂਦੇ ਹਨ। ਸਤਿਗੁਰ ਕਿਰਪਾ ਕਰਨ ਜੋ lariwar Asa Di Vaar ਦੀ ਵਿਚਾਰ ਆਪ ਸੰਗਤਾਂ ਦੇ ਸਹਿਯੋਗ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਰੰਭ ਹੋਈ ਹੈ। ਅੱਜ asa di vaar ਦੀ ਤੀਸਰੀ ਪੌੜੀ ਤੇ ਸਤਿਗੁਰ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਦੋ ਸ਼ਲੋਕ ਜਿਨ੍ਹਾਂ ਦੀ ਅੱਜ ਵਿਚਾਰ ਕਰਨੀ ਹੈ। ਆਪ ਸਭ ਸੰਗਤ ਇਕਾਗਰਤਾ ਬਖਸ਼ੋ, ਅਸੀਸ ਬਖਸ਼ੋ। ਸਤਿਗੁਰ ਜੀ ਆਪ ਕਿਰਪਾ ਕਰਨ ਵਿੱਚ ਵਰਤਣ, ਆਪਣੀ ਵਿਚਾਰ ਆਪ ਹੀ ਕਰਾ ਲੈਣ। ਸਤਿਗੁਰ ਜੀ ਕਿਰਪਾ ਕਰਦੇ ਹਨ। ਵਿਸਮਾਦ ਨਾਦ ਵਿਸਮਾਦ ਵੇਦ, ਗੁਰੂ ਨਾਨਕ ਪਾਤਸ਼ਾਹ ਇਸ ਸ਼ਲੋਕ ਦੇ ਵਿੱਚ ਸਮਝਾਉਣਾ ਕਰ ਰਹੇ ਹਨ ਕਿ ਕਈ ਕਿਸਮਾਂ ਦੀਆਂ ਆਵਾਜ਼ਾਂ ਹੈਰਾਨ ਕਰਨ ਵਾਲੀਆਂ ਹਨ ਅਤੇ ਕਈ ਧਰਮ ਪੁਸਤਕਾਂ ਵੀ ਹੈਰਾਨ ਕਰਨ ਵਾਲੀਆਂ ਹਨ। ਹੁਣ ਕਿਤੇ ਆਪਾਂ ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਜਾਂਦੇ ਹਾਂ, ਅਨੇਕਾਂ ਤਰ੍ਹਾਂ ਦੀਆਂ ਆਵਾਜ਼ਾਂ ਸੁਣਦੇ ਹਾਂ ਜਿਹੜੀਆਂ ਆਪਾਂ ਕਦੇ ਪਹਿਲੇ ਸੁਣੀਆਂ ਨਹੀਂ ਹੁੰਦੀਆਂ। ਕਈ ਵਾਰ ਕੋਈ ਪੰਛੀ ਦੀ ਆਵਾਜ਼ ਇੰਨੀ ਮਨ ਨੂੰ ਖਿੱਚ ਪਾਉਂਦੀ ਹੈ, ਇੰਨੀ ਸੁਰੀਲੀ ਆਵਾਜ਼ ਹੁੰਦੀ ਹੈ ਤੇ ਮਨ ਨੂੰ ਬਹੁਤ sakoon ਮਿਲਦਾ ਹੈ ਤੇ ਵਾਰ-ਵਾਰ ਉਸ ਆਵਾਜ਼ ਨੂੰ ਸੁਣਨ ਵਾਸਤੇ ਦਿਲ ਕਰਦਾ ਹੈ ਕਿ ਇਹ ਆਵਾਜ਼ ਕਿਸ ਚੀਜ਼ ਦੀ ਹੈ, ਇਹ ਆਵਾਜ਼ ਕਿਸ ਪੰਛੀ ਦੀ ਹੈ। ਦਿਲ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਇਹ ਆਵਾਜ਼ ਕਿਸ ਚੀਜ਼ ਦੀ ਹੈ। ਉਸ ਪਰਮਾਤਮਾ ਨੇ ਇਸ ਕੁਦਰਤ ਦੇ ਵਿੱਚ ਇੰਨੀਆਂ ਹੈਰਾਨੀਜਨਕ ਚੀਜ਼ਾਂ ਬਣਾਈਆਂ ਤੇ ਹੈਰਾਨੀਜਨਕ ਕਈ ਪੁਸਤਕਾਂ ਵੀ, ਧਰਮ ਵੇਦ ਵੀ ਐਸੇ ਹਨ ਜਿਹੜੇ ਪੜ੍ਹ ਕੇ ਰੋਂਗਟੇ ਖੜੇ ਹੋ ਜਾਂਦੇ ਹਨ। ਹੁਣ ਚਾਹੇ ਸਿੱਖ ਧਰਮ ਨੂੰ ਲੈ ਲਈਏ, ਉਸ ਦੇ ਵਿੱਚ ਜਦੋਂ ਆਪਾਂ ਸ਼ਹੀਦਾਂ ਦਾ ਜੀਵਨ ਪੜ੍ਹਦੇ ਹਾਂ, ਭਗਤਾਂ ਦਾ ਜੀਵਨ ਪੜ੍ਹਦੇ ਹਾਂ, ਤੇ ਉਹ ਜੀਵਨ ਪੜ੍ਹ ਕੇ ਮਨ ਤੜਪ ਉੱਠਦਾ ਹੈ। ਜੇ ਭਗਤ ਧਰੂ ਨੂੰ ਲੈਂਦੇ ਹਾਂ, ਹੁਣ ਪੰਜ ਸਾਲ ਦੀ ਅਵਸਥਾ ਦੇ ਵਿੱਚ ਉਸਨੇ ਪਰਮਾਤਮਾ ਨੂੰ ਪਾਇਆ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਜਦੋਂ ਬੀਬੀਆਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਵੀਹਵੀਂ ਸਦੀ ਦੇ ਸ਼ਹੀਦ ਲੈ ਲਈਏ। ਜਦੋਂ ਇਸ ਤਰ੍ਹਾਂ ਦੀਆਂ ਪੁਸਤਕਾਂ ਪੜ੍ਹਦੇ ਹਾਂ ਤੇ ਮਨ ਬੜਾ ਹੈਰਾਨ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਧਰਮ ਗ੍ਰੰਥ, ਇਸ ਤਰ੍ਹਾਂ ਦੀਆਂ ਪੁਸਤਕਾਂ ਜਦੋਂ ਮਨੁੱਖ ਨੂੰ ਪੜ੍ਹਨ ਵਾਸਤੇ ਮਿਲਦੀਆਂ ਹਨ, ਉੱਥੋਂ ਕੁਝ ਨਾ ਕੁਝ ਸੇਧ ਮਿਲ ਜਾਂਦੀ ਹੈ ਤੇ ਉਹ ਇੰਨੀਆਂ ਹੈਰਾਨੀਜਨਕ ਹਨ। ਮਾਲਕ ਬਖਸ਼ਿਸ਼ ਕਰਦੇ ਹਨ, ਤੇਰੇ ਪੈਦਾ ਕੀਤੇ ਹੋਏ ਅਨੇਕਾਂ ਜੀਵ ਅਤੇ ਜੀਵਾਂ ਦੇ ਵਿੱਚ ਪੈਦਾ ਕੀਤੇ ਹੋਏ ਭੇਦ ਵੀ ਹੈਰਾਨੀ ਕਰਨ ਵਾਲੇ ਹਨ। ਵਿਸਮਾਦ ਜੀਵ, ਵਿਸਮਾਦ ਭੇਦ, ਉਹਨਾਂ ਦਾ ਭੇਦ ਨਹੀਂ ਪਾਇਆ ਜਾ ਸਕਦਾ। ਹੁਣ ਵਿਸਮਾਦ ਦਾ ਅਰਥ ਕੀ ਹੈ? ਜਿੱਥੇ ਮਨੁੱਖ ਦੀ ਸੋਚ ਖਤਮ ਹੋ ਜਾਵੇ, ਗੁਰਬਾਣੀ ਦੇ ਵਿੱਚ ਉਸ ਲਫ਼ਜ਼ ਨੂੰ ਵਿਸਮਾਦ ਕਹਿ ਦਿੱਤਾ। ਜਿੱਥੇ ਮਨੁੱਖ ਦੀ ਸੋਚ ਪਹੁੰਚ ਨਹੀਂ ਸਕਦੀ, ਮਨੁੱਖ ਸੋਚ ਹੀ ਨਹੀਂ ਸਕਦਾ ਕਿ ਇਹ ਕਿੱਦਾਂ ਹੋ ਸਕਦਾ ਹੈ। ਹੁਣ ਬਖਸ਼ਿਸ਼ ਕਰਦੇ ਹਨ, ਤੇਰੇ ਪੈਦਾ ਕੀਤੇ ਹੋਏ ਅਨੇਕਾਂ ਜੀਵ ਅਤੇ ਜੀਵਾਂ ਦੇ ਵਿੱਚ ਪੈਦਾ ਕੀਤੇ ਹੋਏ ਭੇਦ ਵੀ ਹੈਰਾਨੀ ਕਰਨ ਵਾਲੇ ਹਨ।
ਵਿਸਮਾਦ ਜੀਅ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ। ਅਨੇਕਾਂ ਕਿਸਮਾਂ ਦੇ ਰੂਪ ਹੈਰਾਨੀ ਕਰਨ ਵਾਲੇ ਹਨ, ਰੰਗ ਹੈਰਾਨੀ ਕਰਨ ਵਾਲੇ ਹਨ, ਅਨੇਕਾਂ ਕਿਸਮਾਂ ਦੇ ਰੰਗ ਸੁਭਾਅ ਆਦਿਕ ਅਜੀਬ ਹੀ ਹਨ, ਸਮਝ ਤੋਂ ਹੀ ਪਰੇ ਹਨ। ਮਨੁੱਖ ਦੀ ਸੋਚ ਸਮਝ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੀ। ਚਾਹੇ ਮਨੁੱਖ ਨੂੰ ਲੈ ਲਈਏ, ਜੀਵ ਜੰਤੂਆਂ ਨੂੰ ਲੈ ਲਈਏ, ਉਹਨਾਂ ਦੇ ਜੀਵਨ ਨੂੰ ਲੈ ਲਈਏ, ਮਨੁੱਖ ਦੀ ਸੋਚ ਸਮਝ ਉੱਥੇ ਤੱਕ ਨਹੀਂ ਪਹੁੰਚ ਸਕਦੀ ਜੋ ਪਰਮਾਤਮਾ ਕਰ ਦਿੰਦਾ ਹੈ। ਹੁਣ ਬਖਸ਼ਿਸ਼ ਕਰਦੇ ਹਨ, ਵਿਸਮਾਦ ਅਗਨੀ ਖੇਡੈ ਵਿਡਾਣੀ, ਵਿਸਮਾਦ ਧਰਤੀ ਵਿਸਮਾਦ ਖਾਣੀ। ਇਹ ਵੇਖ ਕੇ ਬੜੀ ਹੈਰਾਨੀ ਹੁੰਦੀ ਹੈ, ਅਨੇਕਾਂ ਜੀਵ ਨੰਗੇ ਫਿਰਦੇ ਹਨ। ਵਿਸਮਾਦ ਨਾਂਗੇ ਫਿਰੈ ਜੰਤ, ਵਿਸਮਾਦ ਪੌਣ ਵਿਸਮਾਦ ਪਾਣੀ। ਇਹ ਵੇਖ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਅਨੇਕਾਂ ਜੀਵ ਨੰਗੇ ਹੀ ਫਿਰਦੇ ਹਨ। ਹਵਾ ਤੇ ਪਾਣੀ ਵੀ ਹੈਰਾਨ ਕਰ ਰਹੇ ਹਨ। ਉਸ ਮਾਲਕ ਦੇ ਕੀਤੇ ਹੋਏ ਕੰਮ ਐਸੇ ਹਨ ਕਿ ਮਨੁੱਖ ਨੂੰ ਸੋਚਣ ਤੇ ਮਜਬੂਰ ਕਰ ਦਿੰਦਾ ਹੈ। ਕੋਈ ਵੀ ਕਾਰਜ ਹੈ, ਉਹ ਸੋਚਣ ਤੇ ਮਜਬੂਰ ਕਰ ਦਿੰਦਾ ਹੈ ਕਿ ਸਤਿਗੁਰ ਜੀ ਨੇ ਇਹ ਕਿਸ ਤਰ੍ਹਾਂ ਕੀਤਾ ਹੋਣਾ ਹੈ। ਕਦੇ ਜੰਗਲਾਂ ਵੱਲ ਜਾਈਏ, ਪਹਾੜਾਂ ਵੱਲ ਜਾਈਏ, ਸਮੁੰਦਰ ਵੇਖੀਏ, ਜੇ ਇੱਕ ਸਮੁੰਦਰ ਨੂੰ ਹੀ ਵੇਖ ਲਈਏ ਤੇ ਇੰਨੀ ਗਹਿਰਾਈ ਹੈ, ਇੰਨਾ ਵਿਸ਼ਾਲ ਹੈ, ਇੰਨਾ ਪਾਣੀ ਕਿੱਦਾਂ ਸਮਾਇਆ ਹੁੰਦਾ ਹੈ। ਜਦੋਂ ਸਮੁੰਦਰ ਦੇ ਵਿੱਚ ਉਛਾਲ ਆਉਂਦਾ ਹੈ ਤੇ ਗੁਰਮੁਖ ਪਿਆਰਿਓ ਨਗਰਾਂ ਦੇ ਨਗਰ ਤਬਾਹ ਕਰਕੇ ਰੱਖ ਦਿੰਦਾ ਹੈ। ਤੇ ਜਦੋਂ ਸਮਾ ਕੇ ਰੱਖਿਆ ਤੇ ਸਮੁੰਦਰ ਇਕੱਲੇ ਨੂੰ ਪਾਣੀ ਨੂੰ ਵਿੱਚ ਹੀ ਸਮਾ ਕੇ ਰੱਖ ਲਿਆ। ਹੁਣ ਬੜੀ ਹੈਰਾਨੀ ਹੁੰਦੀ ਹੈ, ਕਈ ਅਗਨੀਆਂ ਵੀ ਅਚਰਜ ਖੇਡ ਖੇਡ ਰਹੀਆਂ ਹਨ। ਧਰਤੀ ਦਾ ਵਜੂਦ ਵੀ ਹੈਰਾਨੀ ਦਾ ਸਬਬ ਹੈ ਤੇ ਧਰਤੀ ਤੇ ਜੀਵਾਂ ਦੀ ਉਤਪਤੀ ਦੀਆਂ ਚਾਰ ਖਾਣੀਆਂ ਵੀ ਹੈਰਾਨ ਕਰਨ ਵਾਲੀਆਂ ਹਨ। ਵਿਸਮਾਦ ਧਰਤੀ ਵਿਸਮਾਦ ਖਾਣੀ, ਉਹ ਵੀ ਹੈਰਾਨ ਕਰਨ ਵਾਲੀਆਂ ਹਨ। ਜੀਵ ਜਿਨ੍ਹਾਂ ਪਦਾਰਥਾਂ ਦੇ ਸਵਾਦ ਵਿੱਚ ਲੱਗ ਰਹੇ ਹਨ ਉਹ ਹੈਰਤ ਅੰਗੇਜ਼ ਹਨ। ਕਿਤੇ ਜੀਵਾਂ ਦਾ ਮੇਲ ਹੈ ਅਤੇ ਕਿਤੇ ਵਿਛੋੜਾ ਹੈ। ਇਹ ਸੰਜੋਗ ਵਿਜੋਗ ਹੈਰਾਨੀ ਵਿੱਚ ਪਾਉਣ ਵਾਲੇ ਹਨ। ਭੁੱਖ ਅਤੇ ਪਦਾਰਥਾਂ ਦਾ ਭੋਗ ਹੈਰਾਨ ਕਰ ਰਹੇ ਹਨ। ਕਿਤੇ ਪਰਮਾਤਮਾ ਦੀ ਸਿਫਤ ਸਲਾਹ ਹੋ ਰਹੀ ਹੈ ਤੇ ਕੋਈ ਕੁਰਾਹੇ ਪਿਆ ਹੋਇਆ ਹੈ। ਹੁਣ ਕਈ ਵਾਰ ਆਪਾਂ ਵੇਖਦੇ ਹਾਂ ਗੁਰੂ ਘਰ ਦੇ ਵਿੱਚ ਕਈ ਕੋਲ ਰਹਿ ਕਰਕੇ ਵੀ ਮੱਥਾ ਟੇਕਣ ਵਾਸਤੇ ਨਹੀਂ ਆ ਸਕਦੇ ਤੇ ਕਈ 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 ਕੋਹਾਂ ਤੋਂ ਚੱਲ ਕੇ ਗੁਰੂ ਘਰ ਦੇ ਵਿੱਚ ਆ ਜਾਂਦੇ ਹਨ। ਉਹ ਵੀ ਹੈਰਾਨੀਜਨਕ ਹੈ। ਤੇ ਕਿਤੇ ਪ੍ਰਮਾਤਮਾ ਦੀ ਸਿਫਤ ਸਲਾਹ ਹੋ ਰਹੀ ਹੈ, ਕਿਤੇ ਕੋਈ ਕੁਰਾਹੇ ਪਿਆ ਹੋਇਆ ਹੈ, ਕੋਈ ਸੱਚਾਈ ਦੇ ਰਾਹ ਤੇ ਤੁਰ ਰਿਹਾ ਹੈ ਤੇ ਕੋਈ ਕੁਰਾਹੇ ਪਿਆ ਹੋਇਆ ਹੈ।
ਇਹ ਸਭ ਵੇਖ ਕੇ ਮਨ ਵਿੱਚ ਹੈਰਾਨੀ ਹੋ ਰਹੀ ਹੈ ਕਿ ਇੱਕ ਬੜਾ ਹੀ ਹੈਰਾਨੀ ਦਾ ਵਿਸ਼ਾ ਹੈ ਕਿ ਪਰਮਾਤਮਾ ਜੀਵਾਂ ਦੇ ਨੇੜੇ ਵੀ ਹੈ ਅਤੇ ਉਹਨਾਂ ਤੋਂ ਦੂਰ ਵੀ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਏ। ਪਰਮਾਤਮਾ ਨੇੜੇ ਵੀ ਹੈ ਤੇ ਦੂਰ ਵੀ ਹੈ। ਨੇੜੇ ਉਹਨਾਂ ਦੇ ਹੈ ਜਿਹੜੇ ਭਾਵਨਾ ਦੇ ਨਾਲ, ਪ੍ਰਤੀਤ ਦੇ ਨਾਲ ਤੇ ਪ੍ਰੀਤ ਦੇ ਨਾਲ ਉਸ ਨੂੰ ਯਾਦ ਕਰਦੇ ਹਨ, ਉਹਨਾਂ ਦੇ ਨੇੜੇ ਹੈ। ਤੇ ਕਈ ਜਿਨ੍ਹਾਂ ਨੂੰ ਪਰਮਾਤਮਾ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਜਗੀਰਾਂ ਬਖਸ਼ ਦਿੱਤੀਆਂ, ਧਨ ਦੌਲਤ ਬਖਸ਼ ਦਿੱਤੀ, ਉਹਨਾਂ ਨੂੰ ਪਰਮਾਤਮਾ ਵਿਸਰ ਗਿਆ। ਉਹਨਾਂ ਕੋਲ ਸਮਾਂ ਨਹੀਂ ਗੁਰੂ ਘਰ ਆ ਕੇ ਮੱਥਾ ਟੇਕ ਲੈਣ। ਗੁਰੂ ਵੀ ਭੁੱਲ ਜਾਂਦਾ ਹੈ, ਮਾਲਕ ਵੀ ਭੁੱਲ ਜਾਂਦਾ ਹੈ। ਵਿਸਮਾਦ ਸਿਫਤ ਵਿਸਮਾਦ ਸਲਾਹ, ਵਿਸਮਾਦ ਊਝੜ ਵਿਸਮਾਦ ਰਾਹ। ਇਹ ਵੇਖ ਕੇ ਬੜੀ ਹੈਰਾਨੀ ਹੁੰਦੀ ਹੈ। ਕੋਈ ਸੱਚਾਈ ਦੇ ਰਾਹ ਤੇ ਤੁਰਦਾ ਹੈ, ਕੋਈ ਕੁਰਾਹੇ ਪਿਆ ਹੋਇਆ ਹੈ। ਇਹ ਸਭ ਵੇਖ ਕੇ ਮਨ ਨੂੰ ਇੰਨੀ ਹੈਰਾਨੀ ਹੁੰਦੀ ਹੈ ਕਿ ਇਹ ਬੜਾ ਹੀ ਹੈਰਾਨੀ ਦਾ ਵਿਸ਼ਾ ਹੈ, ਕਿਉਂਕਿ ਪ੍ਰਮਾਤਮਾ ਨੇੜੇ ਵੀ ਹੈ ਤੇ ਦੂਰ ਵੀ ਹੈ। ਹੁਣ ਉਹ ਬੁੱਲੇ ਸ਼ਾਹ ਨੇ ਕਹਿਣਾ, ਸ਼ੋਅ ਤੇਰੇ ਨਾਲੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਤੇ ਉਹ ਵੇਖਣ ਵਾਲੀ ਅੱਖ ਜਿਹੜੀ ਹੈ ਉਹ ਹਰ ਇੱਕ ਦੀ ਨਹੀਂ ਬਣਦੀ, ਉਹ ਕਿਸੇ ਵਿਰਲੇ ਦੀ ਹੀ ਬਣਦੀ ਹੈ। ਤੇ ਵਿਰਲੇ ਦੀ ਉਹਦੀ ਬਣਦੀ ਹੈ ਜਿਹੜਾ ਗੁਰੂ ਦੇ ਨੇੜੇ ਹੈ, ਬਾਣੀ ਪੜ੍ਹਦਾ ਹੈ, ਨਾਮ ਜਪਦਾ, ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ। ਬਿਸਰ ਗਏ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਉਸ ਮਨੁੱਖ ਨੂੰ ਸਾਰੀਆਂ ਦੁਨਿਆਵੀ ਵਿਕਾਰਾਂ ਤੋਂ ਮਾਲਕ ਉੱਪਰ ਚੁੱਕ ਦਿੰਦਾ ਹੈ ਜਿਹੜਾ ਸਾਧ ਸੰਗਤ ਦੇ ਵਿੱਚ ਆ ਜਾਂਦਾ ਹੈ। ਸਤ ਸੰਗਤ ਦੇ ਵਿੱਚ ਆ ਕੇ ਬੈਠ ਕਰਕੇ ਜਿਹੜਾ ਨਾਮ ਜਪ ਲਵੇ, ਅਰਦਾਸ ਕਰ ਲਵੇ, ਮਾਲਕ ਉਸ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦਾ ਹੈ। ਵਿਸਰ ਗਈ ਸਭ ਤਾਤ ਪਰਾਈ, ਉਹ ਫਿਰ ਆਪੇ ਭੁੱਲ ਜਾਂਦਾ ਹੈ ਕਿ ਇਹ ਮੇਰਾ ਬਗਾਨਾ ਨਹੀਂ, ਇਹ ਮੇਰਾ ਆਪਣਾ ਹੈ, ਚਾਹੇ ਉਹ ਦੁਸ਼ਮਣ ਵੀ ਕਿਉਂ ਨਹੀਂ, ਉਹ ਵੀ ਉਸਦਾ ਆਪਣਾ ਹੈ। ਪਰਮਾਤਮਾ ਹਾਜ਼ਰ ਨਾਜ਼ਰ ਹੈ, ਉਸ ਨੂੰ ਵੇਖਣਾ ਵੀ ਹੈਰਾਨ ਕਰਨ ਵਾਲਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਹਨ ਕਿ ਇਹ ਅਚਰਜ ਕੌਤਕ ਨੂੰ ਵੇਖ ਕੇ ਬੜੀ ਹੈਰਾਨੀ ਹੋ ਰਹੀ ਹੈ। ਇਸ ਇਲਾਹੀ ਤਮਾਸ਼ੇ ਨੂੰ ਵੱਡੇ ਭਾਗਾਂ ਨਾਲ ਹੀ ਸਮਝਿਆ ਜਾ ਸਕਦਾ ਹੈ। ਵਿਸਮਾਦ ਦੇਖੇ ਹਾਜ਼ਰਾ ਹਜ਼ੂਰ, ਵੇਖ ਵਿਡਾਣ ਰਹਿਆ ਵਿਸਮਾਦ, ਨਾਨਕ ਬੂਝਣ ਪੂਰੇ ਭਾਗ। ਹੁਣ ਵੱਡੇ ਭਾਗਾਂ ਦੇ ਨਾਲ ਹੀ ਇਹ ਸਮਝ ਆਉਣੀ ਹੈ, ਆਮ ਮਨੁੱਖ ਸਮਝ ਨਹੀਂ ਸਕਦਾ, ਕਿਉਂਕਿ ਮਨੁੱਖ ਦੀ ਸੋਚ ਹੀ ਉੱਥੇ ਤੱਕ ਨਹੀਂ ਜਾ ਸਕਦੀ।
ਜਿੰਨੀ ਦੇਰ ਤੱਕ ਉਹ ਸ਼ਰਨ ਦੇ ਵਿੱਚ ਨਹੀਂ ਆਉਂਦਾ, ਜਿੰਨੀ ਦੇਰ ਤੱਕ ਗੁਰੂ ਦੇ ਘਰ ਆ ਕਰਕੇ ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਓਨੀ ਦੇਰ ਤੱਕ ਉਹਨੂੰ ਸਮਝ ਨਹੀਂ ਆ ਸਕਦੀ। ਅਗਲੇ ਸ਼ਲੋਕ ਦੇ ਵਿੱਚ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਮਹਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਕੁਦਰਤ ਨੇਕੀਆਂ ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ। ਕੁਦਰਤ ਪੌਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਨਾਨਕ ਹੁਕਮੈ ਅੰਦਰ ਵੇਖੈ, ਵਰਤੈ ਤਾਕੋ ਤਾਕ। ਹੁਣ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਕੁਦਰਤ ਦਿਸੈ, ਜੋ ਕੁਝ ਦਿਸ ਰਿਹਾ ਹੈ ਤੇ ਜੋ ਕੁਝ ਸੁਣਿਆ ਜਾ ਰਿਹਾ ਹੈ, ਇਹ ਸਭ ਤੇਰੀ ਕੁਦਰਤ ਹੈ। ਡਰ ਅਤੇ ਸੁੱਖਾਂ ਦਾ ਸਾਰ ਸਭ ਤੇਰੀ ਕੁਦਰਤ ਹੈ। ਪਾਤਾਲ ਵਿੱਚ, ਆਕਾਸ਼ ਵਿੱਚ ਤੇਰੀ ਕੁਦਰਤ ਮੌਜੂਦ ਹੈ। ਸਾਰੇ ਸੰਸਾਰ ਵਿੱਚ ਕੁਦਰਤ ਵਸੀ ਹੋਈ ਹੈ। ਵੇਦ ਹੋਵੇ, ਪੁਰਾਣ ਹੋਵੇ, ਕਤੇਬ ਹੋਵੇ, ਸਾਰੀ ਵਿਚਾਰ ਸੱਤਾ ਕੁਦਰਤ ਦੇ ਅਨੁਸਾਰ ਹੈ। ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਜੀਵਾਂ ਦਾ ਖਾਣਾ ਪੀਣਾ ਪਹਿਨਣਾ ਤੇ ਸਾਰਾ ਪਿਆਰ ਦਾ ਜਜ਼ਬਾ, ਇਹ ਸਭ ਤੇਰੀ ਕੁਦਰਤ ਹੈ। ਜਾਤਾਂ ਵਿੱਚ, ਜਿਨਸਾਂ ਵਿੱਚ, ਰੰਗਾਂ ਵਿੱਚ, ਜਗਤ ਦੇ ਜੀਵਾਂ ਵਿੱਚ ਤੇਰੀ ਕੁਦਰਤ ਵਰਤ ਰਹੀ ਹੈ।
ਕਿਤੇ ਭਲਾਈ ਦੇ ਕੰਮ ਹੋ ਰਹੇ ਹਨ, ਕਿਤੇ ਮਾੜੇ ਕੰਮ ਹੋ ਰਹੇ ਹਨ। ਕਿਤੇ ਤੇ ਗੁਰੂ ਘਰ ਦੇ ਬਾਹਰ ਲੰਗਰ ਲੱਗਦੇ ਹਨ, ਚੌਂਕਾਂ ਦੇ ਵਿੱਚ ਲੰਗਰ ਲੱਗ ਜਾਂਦੇ ਹਨ, ਤੇ ਕਿਤੇ ਨਸ਼ੇ ਵੀ ਵਿਕਦੇ ਹਨ। ਹੁਣ ਕਿਧਰ ਭਲਾਈ ਦੇ ਕੰਮ ਹੋ ਰਹੇ ਹਨ ਤੇ ਕਿਤੇ ਮਾੜੇ ਕੰਮ ਹੋ ਰਹੇ ਹਨ, ਇਹ ਵੀ ਤੇਰੀ ਕੁਦਰਤ ਹੈ। ਕਿਤੇ ਕਿਸੇ ਦਾ ਆਦਰ ਹੋ ਰਿਹਾ ਹੈ ਤੇ ਕਿਤੇ ਹੰਕਾਰ ਪ੍ਰਧਾਨ ਹੈ। ਹੁਣ ਗੁਰੂ ਘਰਾਂ ਦੇ ਵਿੱਚ ਆਪਾਂ ਕੀ ਵੇਖਦੇ ਹਾਂ? ਜਿਸ ਨੇ ਖੁੱਲੀ ਮਾਇਆ ਦਾਨ ਕਰ ਦਿੱਤੀ ਉਸ ਨੂੰ ਸਿਰਪਾਉ ਵੀ ਮਿਲ ਜਾਂਦਾ ਹੈ, ਗਲ ਦੇ ਵਿੱਚ ਹਾਰ ਵੀ ਪੈ ਜਾਂਦੇ ਹਨ, ਤਖਤੀਆਂ ਤੇ ਨਾਮ ਵੀ ਲੱਗ ਜਾਂਦੇ ਹਨ, ਬੋਰਡਾਂ ਤੇ ਨਾਮ ਵੀ ਲੱਗ ਜਾਂਦੇ ਨੇ, ਫਲੈਕਸਾਂ ਲੱਗ ਜਾਂਦੀਆਂ ਹਨ, ਕਿਉਂਕਿ ਉੱਥੇ ਹੰਕਾਰ ਪ੍ਰਧਾਨ ਹੋ ਗਿਆ। ਕਿਉਂਕਿ ਜਿੱਥੇ ਹੰਕਾਰ ਪ੍ਰਧਾਨ ਹੋ ਜਾਵੇ ਉੱਥੇ ਸਤਿਕਾਰ ਖਤਮ ਹੋ ਜਾਂਦਾ ਹੈ, ਆਦਰ ਖਤਮ ਹੋ ਜਾਂਦਾ ਹੈ। ਇਹ ਵੀ ਤੇਰੀ ਕੁਦਰਤ ਹੈ, ਕਿਸ ਨੂੰ ਮਾਣ ਦਿਵਾਣਾ ਹੈ ਤੇ ਕਿਸ ਨੂੰ ਨਹੀਂ ਦਿਵਾਣਾ, ਇਹ ਵੀ ਤੇਰੀ ਕੁਦਰਤ ਹੈ। ਹਵਾ, ਪਾਣੀ, ਅੱਗ, ਧਰਤੀ ਦੀ ਖਾਕ, ਇਹ ਸਭ ਤੇਰੀ ਕੁਦਰਤ ਹੈ। ਐ ਕਰਤਾਰ, ਸਭ ਤੇਰੀ ਕੁਦਰਤ ਵਰਤ ਰਹੀ ਹੈ, ਤੂੰ ਕੁਦਰਤ ਦਾ ਮਾਲਕ ਹੈ। ਪਰਮਾਤਮਾ ਸਭ ਦੇ ਵਿੱਚ ਵਰਤ ਰਿਹਾ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ। ਜਹ ਜਹ ਦੇਖਾਂ ਤੈ ਜੋਤ ਤੁਮਾਰੀ, ਤੇਰਾ ਰੂਪ ਕਿਨੇਹਾ। ਇਕਤ ਰੂਪ ਫਿਰੈ ਪਰਛੰਨਾ, ਕੋਈ ਨਾ ਕਿਸ ਹੀ ਜਿਹਾ। ਇੱਕ ਘਰ ਦੇ ਵਿੱਚ ਜੇ ਪੰਜ ਮੈਂਬਰ ਹਨ, ਪੰਜਾਂ ਦਾ ਚਿਹਰਾ ਆਪਸ ਵਿੱਚ ਨਹੀਂ ਮਿਲਦਾ, ਪੰਜਾਂ ਦੀ ਵਿਚਾਰ ਆਪਸ ਵਿੱਚ ਨਹੀਂ ਮਿਲਦੀ, ਪੰਜਾਂ ਦੀ ਸੋਚ ਆਪਸ ਵਿੱਚ ਨਹੀਂ ਮਿਲਦੀ, ਪਰ ਵਰਤ ਹਰ ਵਿੱਚ ਉਹ ਮਾਲਕ ਆਪ ਰਿਹਾ ਹੈ। ਉਹ ਪਰਮਾਤਮਾ ਇੱਕ ਐਸਾ ਕਾਰੀਗਰ ਹੈ, ਜੇ ਮਨੁੱਖ ਕਿਸੇ ਮੂਰਤ ਨੂੰ ਬਣਾਉਂਦਾ ਹੈ ਨਾ, ਉਹ ਚਾਹੇ ਕਿੰਨੀ ਵੀ ਸੁੰਦਰ ਕਿਉਂ ਨਾ ਬਣਾ ਦੇਵੇ, ਪਰ ਉਸ ਦੇ ਵਿੱਚ ਆਪ ਨਹੀਂ ਵਰਤ ਸਕਦਾ, ਉਸ ਵਿੱਚ ਜਾਨ ਨਹੀਂ ਪਾ ਸਕਦਾ। ਤੇ ਉਹ ਪਰਮਾਤਮਾ ਇੱਕ ਐਸਾ ਕਾਰੀਗਰ ਹੈ, ਜਿਸ ਨੂੰ ਬਣਾਉਂਦਾ ਹੈ ਨਾ, ਉਸ ਦੇ ਵਿੱਚ ਆਪ ਬੈਠ ਜਾਂਦਾ ਹੈ, ਉਸ ਦੇ ਵਿੱਚ ਆਪ ਵਰਤਦਾ ਹੈ। ਹਰ ਇੱਕ ਦੇ ਵਿੱਚ ਆਪ ਬੈਠਦਾ ਹੈ, ਆਪ ਵਰਤਦਾ ਹੈ, ਆਪ ਸੋਚ ਬਖਸ਼ਦਾ ਹੈ, ਕਿਉਂਕਿ ਕੁਦਰਤ ਦਾ ਮਾਲਕ ਉਹ ਆਪ ਹੈ। ਤੂੰ ਹੀ ਇਸ ਖੇਡ ਦਾ ਰਚਨਹਾਰ ਹੈ, ਤੇਰੀ ਵਡਿਆਈ ਸੱਚੀ ਹੈ ਤੇ ਸੁੱਚੀ ਹੈ। ਤੂੰ ਆਪ ਪਵਿੱਤਰ ਹਸਤੀ ਵਾਲਾ ਹੈ।
ਗੁਰੂ ਨਾਨਕ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਫਰਮਾਉਂਦੇ ਹਨ, ਉਹ ਕਰਤਾਰ ਆਪਣੇ ਹੁਕਮ ਵਿੱਚ ਸਭ ਦੀ ਸੰਭਾਲ ਕਰ ਰਿਹਾ ਹੈ, ਆਪ ਹੀ ਆਪਣੇ ਨੇਮ ਅਨੁਸਾਰ ਸਭ ਕੁਝ ਕਰ ਰਿਹਾ ਹੈ। ਮਾਲਕ ਨੂੰ ਪਤਾ ਹੈ ਕੀ ਕਰਨਾ ਹੈ। ਜਦੋਂ ਬੰਦਾ ਕਿਸੇ ਕੋਲ ਕੰਮ ਲੱਗਾ ਹੁੰਦਾ ਨਾ, ਤੇ ਜਿਹੜਾ ਕਾਰਖਾਨੇ ਜਾਂ ਫੈਕਟਰੀ ਦਾ ਮਾਲਕ ਹੁੰਦਾ ਹੈ, ਉਸ ਨੂੰ ਸਾਰਾ ਕੁਝ ਪਤਾ ਹੈ ਮੈਂ ਕੀ ਕਰਨਾ ਹੈ ਤੇ ਕੀ ਕਰਾਉਣਾ ਹੈ, ਕੀ ਚੰਗਾ ਹੈ ਤੇ ਕੀ ਮਾੜਾ ਹੈ, ਕਾਰੀਗਰ ਨੂੰ ਕਿੰਨੀ ਤਨਖਾਹ ਦੇਣੀ ਹੈ ਤੇ ਕਿੰਨੇ ਆਪ ਬਚਾਉਣੇ ਹਨ, ਕਾਰੀਗਰਾਂ ਦਾ ਭਲਾ ਵੀ ਉਸਨੇ ਸੋਚਣਾ ਹੈ, ਹਰ ਥਾਂ ਤੇ ਸਮਾਨ ਕਿੱਥੇ ਪਹੁੰਚਾਉਣਾ ਹੈ ਉਹ ਵੀ ਉਸ ਮਾਲਕ ਨੇ ਦੱਸਣਾ ਹੈ। ਉਸੇ ਤਰ੍ਹਾਂ ਪਰਮਾਤਮਾ ਨੇ ਕੁਦਰਤ ਬਣਾਈ, ਮਨੁੱਖ ਬਣਾਏ, ਉਸ ਦੇ ਵਿੱਚ ਬੈਠ ਗਿਆ ਤੇ ਇਸ ਕੁਦਰਤ ਨੂੰ ਚਲਾਉਣ ਵਾਸਤੇ ਰਸਤੇ ਆਪ ਦੱਸਣ ਲੱਗ ਗਿਆ, ਆਪ ਉਹਨਾਂ ਦੀ ਸੰਭਾਲ ਕਰਦਾ ਰਿਹਾ। ਉਹ ਆਪਣਾ ਕੰਮ ਤਸੱਲੀ ਬਖਸ਼ ਕਰਦਾ ਹੈ, ਚਾਹੇ ਕਿਸ ਤਰ੍ਹਾਂ ਵੀ ਹੋਵੇ। ਮਨੁੱਖ ਕਹਿ ਤਾਂ ਦਿੰਦਾ ਹੈ ਮੈਂ ਇਹ ਕੰਮ ਕਰ ਲਿਆ ਜੀ, ਮੈਂ ਇੱਦਾਂ ਨਾ ਕਰਦਾ ਤੇ ਇੱਦਾਂ ਨਹੀਂ ਸੀ ਹੋਣਾ, ਪਰ ਨਹੀਂ ਪਿਆਰਿਓ, ਉਹ ਕਰਾਉਣ ਵਾਲਾ ਤੇ ਦੂਸਰਾ ਹੈ, ਉਹ ਮਾਲਕ ਹੈ ਪਰਮਾਤਮਾ। ਉਹ ਤੇਰੇ ਅੰਦਰ ਵੜ ਕੇ ਤੇਰੇ ਤੋਂ ਕੰਮ ਕਰਾ ਰਿਹਾ ਹੈ। ਜੇ ਕਿਸੇ ਦਾ ਭਲਾ ਕਰ ਰਿਹਾ ਹੈ ਤੇ ਤੇਰੇ ਤੋਂ ਉਹ ਆਪ ਕਰਵਾ ਰਿਹਾ ਹੈ, ਕਿਉਂਕਿ ਮਨੁੱਖ ਦੀ ਇੰਨੀ ਸੋਝੀ ਨਹੀਂ ਕਿਸੇ ਦਾ ਮਾੜਾ ਕਰ ਲਵੇ, ਕਿਸੇ ਦਾ ਚੰਗਾ ਕਰ ਲਵੇ। ਹੁਣ ਸਤਿਗੁਰੂ ਜੀ ਪੌੜੀ ਦੇ ਵਿੱਚ ਬਖਸ਼ਿਸ਼ ਕਰਦੇ ਹਨ, ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਦਾਇਆ, ਵੱਡਾ ਹੋਵਾ ਦੁਨੀਦਾਰ ਗਲ ਸੰਗਲ ਘਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਥਾਉ ਨਾ ਹੋਵੀ ਪੌਂਦਈ ਹੁਣ ਸੁਣੀਐ ਕਿਆ ਰਵਾਇਆ, ਮਨ ਅੰਧੈ ਜਨਮ ਗਵਾਇਆ। ਇਨਸਾਨ ਸੰਸਾਰੀ ਪਦਾਰਥਾਂ ਦਾ ਆਨੰਦ ਮਾਣਦਾ ਰਹਿੰਦਾ ਹੈ, ਆਪੀ ਨੇ ਭੋਗ ਭੋਗ ਕੇ ਸੰਸਾਰੀ ਵਿਕਾਰਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਲੈਂਦਾ ਹੈ। ਪਰ ਬਖਸ਼ਿਸ਼ ਕਰਦੇ ਹਨ, ਭਸਮੜ ਭੌਰ ਸਿਧਾਇਆ। ਜਦੋਂ ਮਨੁੱਖ ਦਾ ਅਖੀਰਲਾ ਸਮਾਂ ਆਉਂਦਾ ਹੈ ਨਾ, ਅਖੀਰ ਮਿੱਟੀ ਦੀ ਢੇਰੀ ਹੋ ਕੇ ਤੁਰ ਪੈਂਦਾ ਹੈ।
ਵੱਡਾ ਹੋਵਾ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਫਿਰ ਕੀ ਬਣਦਾ ਹੈ? ਅਖੀਰਲਾ ਸਮਾਂ ਆ ਗਿਆ, ਮਨੁੱਖ ਦੀ ਮੌਤ ਹੋ ਗਈ, ਦੁਨੀਆਦਾਰੀ ਵਿੱਚ ਫਸਿਆ, ਵਿਕਾਰਾਂ ਦੇ ਵਿੱਚ ਫਸਿਆ ਉਹ ਜੀਵ, ਉਹ ਮਨੁੱਖ ਜਦੋਂ ਸੰਸਾਰ ਨੂੰ ਛੱਡ ਕੇ ਜਾਂਦਾ ਹੈ ਨਾ, ਤੇ ਉਸ ਦੇ ਗਲ ਦੇ ਵਿੱਚ ਸੰਗਲ ਪਾ ਕੇ ਅੱਗੇ ਲਾ ਲਿਆ ਜਾਂਦਾ ਹੈ। ਪਰਲੋਕ ਵਿੱਚ ਉਸ ਦੇ ਕੀਤੇ ਕਰਮਾਂ ਦੀ ਤਾਰੀਫ ਜਾਂ ਨਿੰਦਾ ਦਾ ਬਿਆਨ ਕੀਤਾ ਜਾਂਦਾ ਹੈ। ਜੇ ਤੇ ਉਸਨੇ ਚੰਗੇ ਕੰਮ ਕੀਤੇ ਹਨ ਤੇ ਚੰਗਾ ਦੱਸਿਆ ਜਾਂਦਾ ਹੈ ਕਿ ਇਸਨੇ ਪੁੰਨ ਦਾਨ ਕੀਤਾ ਹੈ, ਸਿਮਰਨ ਕੀਤਾ ਹੈ, ਲੋਕਾਂ ਦਾ ਭਲਾ ਕੀਤਾ ਹੈ। ਤੇ ਜੇ ਸਾਰਾ ਜੀਵਨ ਵਿਕਾਰੀ ਜੀਵਨ ਹੀ ਕੱਢ ਦਿੱਤਾ ਤੇ ਉਸ ਦਾ ਲੇਖਾ ਜੋਖਾ ਵੀ ਉੱਥੇ ਹੋ ਜਾਣਾ ਹੈ ਕਿ ਇਸਨੇ ਕਿਸੇ ਦਾ ਹੱਕ ਖਾਧਾ, ਕਿਸੇ ਦਾ ਮਾੜਾ ਕੀਤਾ, ਨਸ਼ੇ ਦੇ ਵਿੱਚ ਡੁੱਬਿਆ ਰਿਹਾ, ਵਿਕਾਰਾਂ ਦੇ ਵਿੱਚ ਡੁੱਬਿਆ ਰਿਹਾ, ਹਰ ਸਮੇਂ ਮਾਇਆ ਦੇ ਵਿੱਚ ਗਲਤਾਨ ਰਿਹਾ। ਉਸ ਮਾਲਕ ਦੇ ਦਰ ਤੇ ਕਰਮਾਂ ਦੀ ਤਾਰੀਫ ਜਾਂ ਨਿੰਦਾ ਦਾ ਬਿਆਨ ਕੀਤਾ ਜਾਂਦਾ ਹੈ। ਉੱਥੇ ਕਰਮਾਂ ਦਾ ਹਿਸਾਬ ਚੰਗੀ ਤਰ੍ਹਾਂ ਇਸ ਨੂੰ ਸਮਝਾ ਦਿੱਤਾ ਜਾਂਦਾ ਹੈ ਕਿ ਐ ਮਨੁੱਖ, ਐ ਜੀਵ, ਤੂੰ ਮਾਤ ਲੋਕ ਵਿੱਚ ਗਿਆ, ਕਾਲ ਦੇ ਦੇਸ਼ ਵਿੱਚ ਗਿਆ ਤੇ ਉੱਥੇ ਕੀ ਕੁਛ ਕਰਕੇ ਆਇਆ। ਅੱਗੇ ਕਰਨੀ ਕਿਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਉਸਨੂੰ ਬਿਠਾ ਕੇ ਕੱਲੀ ਕੱਲੀ ਗੱਲ ਦੱਸੀ ਜਾਂਦੀ ਹੈ, ਤੂੰ ਸੰਸਾਰ 'ਚ ਕੀ ਕਰਕੇ ਆਇਆ ਹੈ, ਥਾਉ ਨਾ ਹੋਵੀ ਪਾਉਂਦੇ ਹੁਣ ਸੁਣੀਐ ਕਿਆ ਰਵਾਇਆ। ਜਦੋਂ ਕੀਤੇ ਕਰਮਾਂ ਦੀ ਮਾਰ ਪੈਂਦੀ ਹੈ, ਉਸ ਨੂੰ ਕਿਤੇ ਢੋਈ ਨਹੀਂ ਮਿਲਦੀ, ਕਿਤੇ ਵੀ ਢੋਈ ਨਹੀਂ ਮਿਲਦੀ। ਉਸ ਵੇਲੇ ਇਸ ਦੀ ਕੋਈ ਕੂਕ ਪੁਕਾਰ ਨਹੀਂ ਸੁਣਦਾ ਤੇ ਮਨੁੱਖ ਆਪਣਾ ਜਨਮ ਵਿਅਰਥ ਗਵਾ ਲੈਂਦਾ ਹੈ। ਮਨ ਅੰਧੈ ਜਨਮ ਗਵਾਇਆ। ਮਨੁੱਖ ਹਾੜੇ ਕੱਢਦਾ ਹੈ, ਰੋਂਦਾ ਹੈ, ਚੀਕਾਂ ਮਾਰਦਾ ਹੈ, ਪਰ ਉੱਥੇ ਇਸ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਤੇ ਸੁਣਦਾ ਕੇਵਲ ਇਸ ਮਾਤ ਲੋਕ ਧਰਤੀ ਦੇ ਵਿੱਚ ਹੈ। ਪਾਤਸ਼ਾਹ ਸਮਝਾਉਂਦੇ ਹਨ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫਕੜੇ ਸਭ ਮੁੱਕਦੀ ਚੱਲੀ ਰੈਣ। ਤੂੰ ਆਇਆ ਇੱਥੇ ਕੀ ਕਰਨ ਵਾਸਤੇ ਸੀ? ਤੈਨੂੰ ਮਾਤ ਲੋਕ ਵਿੱਚ ਕਿਸ ਕੰਮ ਵਾਸਤੇ ਭੇਜਿਆ ਸੀ? ਭੇਜਿਆ ਤੇ ਬੰਦਗੀ ਕਰਨ ਵਾਸਤੇ ਸੀ ਕਿ ਤੂੰ ਆਪਣਾ ਜਨਮ ਮਰਨ ਖਤਮ ਕਰ ਲੈ, ਪਰ ਆ ਕੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਗਿਆ, ਵਿਸ਼ੇ ਵਿਕਾਰਾਂ ਦੇ ਵਿੱਚ ਇੰਨਾ ਗਲਤਾਨ ਹੋ ਗਿਆ ਕਿ ਉਸ ਮਾਲਕ ਦਾ ਹੁਕਮ ਹੀ ਭੁੱਲ ਗਿਆ। ਜਦੋਂ ਉਸ ਦਾ ਹੁਕਮ ਭੁੱਲ ਗਿਆ ਤੇ ਫਿਰ ਗੁਰਮੁਖ ਪਿਆਰਿਓ, ਮਨ ਅੰਧੈ ਜਨਮ ਗਵਾਇਆ, ਆਪਣਾ ਜੀਵਨ ਵਿਅਰਥ ਗਵਾ ਲਿਆ। ਫਿਰ ਉੱਥੇ ਮਾਰ ਪੈਂਦੀ ਹੈ, ਕੀਤੇ ਕਰਮਾਂ ਦਾ ਹਿਸਾਬ ਹੁੰਦਾ ਹੈ। ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਉੱਥੇ ਪੁੱਛਿਆ ਜਾਂਦਾ ਹੈ, ਤੈਨੂੰ ਹੱਟ ਕਰਨ ਵਾਸਤੇ ਭੇਜਿਆ ਸੀ, ਕੀ ਕਮਾ ਕੇ ਆਇਆ ਹੈ, ਕੀ ਗਵਾ ਕੇ ਆਇਆ ਹੈ। ਹਰ ਇੱਕ ਚੀਜ਼ ਦਾ ਹਿਸਾਬ ਹੋਣਾ ਹੈ, ਦਿੱਤੇ ਸਵਾਸਾਂ ਦਾ ਵੀ ਹਿਸਾਬ ਹੋਣਾ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਕੇਵਲ ਨਾਮ ਹੀ ਹੈ ਜਿਹੜਾ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਤੁਹਾਡੀ ਸਹਾਇਤਾ ਕਰ ਸਕਦਾ ਹੈ, ਕਿਉਂਕਿ ਨਾਮ ਧਨ ਜਿਸ ਕੈ ਪੱਲੇ ਸੇਈ ਪੂਰੇ ਸਾਹਾ।